ਵਾਹਿਗੁਰੂ ਜੀ ਕੀ ਫਤਿਹ। ਸਰਵ ਸ਼ਕਤੀ ਸੈਨਾ ਵੱਲੋਂ ਜੋ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਉਸ ਦਾ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਮੁਹੱਲੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੀਡੀਆ ਨਾਲ ਸੰਬੰਧਿਤ ਜਾਂ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਮੇਰੇ ਸਾਥੀ ਜਿਹੜੇ ਪਹੁੰਚੇ ਆ, ਉਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ। ਉੱਥੇ ਹੀ Doaba news 24 ਤੋਂ ਗੁਰਮੁਖ ਜੀ ਪਹੁੰਚੇ ਆ ਮੇਰੇ ਸਾਥੀ, ਉਹਨਾਂ ਦਾ ਵੀ ਬਹੁਤ ਬਹੁਤ ਹਾਰਦਿਕ ਅਭਿਨੰਦਨ ਕਰਦਾ। ਮੇਰਾ ਸਾਥੀ ਪੱਤਰਕਾਰਤਾ ਦੀ ਦੁਨੀਆ ਦੇ ਵਿੱਚ ਜਿੱਥੇ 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 ਲੋੜ ਪੈਂਦੀ ਆ, ਉੱਥੇ ਜਾ ਕੇ ਪਹਿਰਾ Doaba news 24 ਤੋਂ ਹਮੇਸ਼ਾ ਇਹ ਸਾਥੀ ਮੇਰੇ ਦਿੰਦੇ ਆ। ਅਕਸਰ ਦੇਖੋ, ਗੱਲਾਂ ਤਦੇ ਬਣਦੀਆਂ ਜੇ ਦੁੱਲਾ ਭੱਟੀ ਨੇ ਕੰਮ ਕੀਤਾ, ਤਦੇ ਤਾਂ ਦੁੱਲਾ ਭੱਟੀ ਦਾ ਨਾਮ ਆਉਂਦਾ ਨਾ, ਸੁੰਦਰ ਮੁੰਦਰੀਏ ਤਦੇ ਨਾਮ ਆਉਂਦਾ। ਕਿਸੇ ਜਗ੍ਹਾ ਦੇ ਉੱਪਰ ਮੇਰੇ ਸਾਥੀ ਦੇ ਕੋਲ, ਸਾਡੇ ਇਸ ਕੋਰਸਪੋਂਡੈਂਟ ਦੇ ਕੋਲ ਕਿਸੇ ਨੇ ਸ਼ਿਕਾਇਤ ਕੀਤੀ ਕਿ ਮੈਨੂੰ ਤਨਖਾਹ ਜਿਹੜੀ ਆ ਮੇਰੇ ਕਾਰਖਾਨੇਦਾਰ ਨੇ ਕੁਝ ਕੱਟ ਲਈ ਹੈ। ਇਹਨਾਂ ਨੇ ਉਸੇ ਵੇਲੇ ਜਿਹੜਾ ਵਾ ਫੋਨ ਇਸ ਢੰਗ ਨਾਲ ਕੀਤਾ, ਕਿਉਂਕਿ ਇਹ ਹਮੇਸ਼ਾ ਜਿਹੜਾ Doaba news 24 ਹੈ, ਇੱਕ ਜ਼ਿੰਮੇਵਾਰੀ ਦੇ ਨਾਲ ਕੰਮ ਕਰਦਾ। ਇਹਨਾਂ ਨੇ ਉਸ ਮਾਲਕ ਨੂੰ ਜਿਹੜਾ ਫੋਨ ਕੀਤਾ, ਕਿਆ ਆਹ ਘਟਨਾ ਕੀ ਹੈ, ਮੈਨੂੰ ਇਹਦੀ ਡਿਸਕ੍ਰਿਪਸ਼ਨ ਜਿਹੜੀ ਥੋੜ੍ਹੀ ਜਿਹੀ ਦਈਓ। ਤਾਂ ਉਹਨਾਂ ਨੇ, ਅੱਛੇ ਬੰਦੇ ਸੀ, ਉਹਨਾਂ ਨੇ ਗੁਰਮੁਖ ਜੀ ਨੂੰ ਬੁਲਾਇਆ ਔਰ ਗੱਲਬਾਤ ਇਹਨਾਂ ਜਦ ਦੇਖਿਆ। ਹੁਣ ਇੱਥੇ ਜਿਹੜੀ ਅਸਲੀ ਗੱਲ ਆ ਜਿਹੜੀ ਪੱਤਰਕਾਰ ਦੀ ਆ, ਕਿ ਕਈ ਵਾਰੀ ਅਸੀਂ ਗਲਤ ਕਿਸੇ ਚੀਜ਼ ਦਾ ਫਾਇਦਾ ਲੈਂਦੇ ਹਾਂ। ਇਹ ਚੀਜ਼ ਦਾ ਮੈਂ ਬਹੁਤ ਸਵਾਗਤ ਕਰਦਾ ਔਰ ਪੱਤਰਕਾਰਤਾ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਜਿਹੜਾ ਗੁਰਮੁਖ ਜੀ ਨੇ Doaba news 24 ਦੇ ਮਾਧਿਅਮ ਦੇ ਰਾਹੀਂ ਜਿਹੜੀ ਆ ਪ੍ਰਦਾਨ ਕੀਤੀ ਹੈ। ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ। ਲੈ ਲਓ, ਸਿੱਧਾ ਬਾਬਾ ਜੀ ਦੇ ਕੋਲ ਜਾਣਾ ਜੀ। ਰਵਿੰਦਰ ਬਾਬਾ ਜੀ ਆਦਰਨੀਯ ਅੱਜ ਦੇ ਸਾਡੇ ਮੁੱਖ ਮਹਿਮਾਨ ਵੀ ਆ ਔਰ ਆਸ਼ੀਰਵਾਦਕ ਵੀ ਆ। ਅੱਜ ਦਾ ਜਿਹੜਾ ਆਸ਼ੀਰਵਾਦ ਇਹਨਾਂ ਦੇ ਕਰ ਕਮਲਾਂ ਦੇ ਨਾਲ ਆਪਾਂ ਸਭ ਨੂੰ ਦੇਣਾ। ਲੇਕਿਨ ਆਓ ਪਹਿਲਾਂ ਵਧਾਈ ਲਈਏ ਇਹਨਾਂ ਦੇ ਮੁਖਾਰਬਿੰਦ ਤੋਂ।
ਪਾਤਸ਼ਾਹ ਨੂੰ ਨਮਸਕਾਰ ਕਰਦੇ ਹੋਏ ਪਾਤਸ਼ਾਹੀ 10ਵੀਂ ਦੀ ਫਤਿਹ ਦਾ ਆਗਾਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਮੁੰਡਾ ਨਹੀਂ ਚਾਹੀਦਾ, ਸਾਨੂੰ ਕੁੜੀ ਚਾਹੀਦੀ ਹੈ। ਵੀ ਪਰੰਤੂ ਜਦੋਂ ਆਪਾਂ ਕਈ ਏਦਾਂ ਦਾ ਮਾਹੌਲ ਦੇਖਦੇ ਹਾਂ ਵੀ ਸਾਨੂੰ ਡਰ ਬੜਾ ਲੱਗਦਾ ਵੀ ਕੁੜੀਆਂ ਰਾਤ ਨੂੰ ਉੱਠ ਕੇ ਨਹੀਂ ਰੋਟੀ ਖਾਂਦੀਆਂ, ਉਨੇ ਹੀ ਖਾਂਦੀਆਂ ਜਿੰਨੀਆਂ ਬੰਦੇ ਖਾਂਦੇ ਆ, ਕਿਉਂਕਿ ਸਮਾਂ ਬਹੁਤ ਹੋਰ ਤਰ੍ਹਾਂ ਦਾ ਹੋ ਗਿਆ। ਦੇਖੋ, ਬੀਬੀ ਜਗੀਰ ਕੌਰ ਬਾਦਲ ਲੈ ਲਓ, ਸੋਨੀਆ ਗਾਂਧੀ ਲੈ ਲਓ, ਤੁਸੀਂ ਨੇ ਕਹਿ ਦਿੱਤਾ ਜੀ ਹੈਲੀਕਾਪਟਰ ਕੌਣ ਯੂਜ਼ ਕਰਦਾ ਮੁੱਖ ਮੰਤਰੀ ਦਾ, ਤੇ ਉਹਨਾਂ ਵਿਚਾਰਿਆਂ ਤੇ ਤਿੰਨਾਂ ਤੇ ਪਰਚਾ ਦਰਜ ਕਰ ਦਿੱਤਾ। ਪੱਤਰਕਾਰਾਂ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ। ਤੇ ਕਾਰਨਾਮਾ ਸੁਣਿਆ ਸੀ, ਕਹਿੰਦੇ ਇੱਕ ਵਾਰੀ ਕੁੱਕੜ ਉਹਨਾਂ ਦਾ ਕੋਈ ਲੈ ਗਿਆ ਤੇ ਬੀਬੀ ਜੀ ਨੇ ਬੋਗਰਾ ਜੀ ਕੁੱਕੜ ਕੁੱਤੇ ਦੇ ਮੂੰਹ ਦੇ ਵਿੱਚ ਹੱਥ ਪਾ ਕੇ ਤੇ ਕੁੱਕੜ ਕੱਢ ਲਿਆ। ਹਜੇ ਵੀ ਉਹਨਾਂ ਦੇ ਕੋਠੇ ਤੇ ਬਾਂਗਾ ਦਿੰਦਾ। ਤਾੜੀਆਂ ਬੀਬੀ ਜੀ ਵਾਸਤੇ ਮਾਰੋ ਤੁਸੀਂ।
ਉਹਨਾਂ ਦਾ ਵੀ ਹਾਰਦਿਕ ਅਭਿਨੰਦਨ ਆ ਭੈਣ ਜੀ। ਰੇਖਾ ਜੀ ਦਾ ਨਾਮ ਤਾਂ ਆਸ਼ੀਰਵਾਦ ਕਾਫੀ ਮਿਲ ਗਿਆ, ਠੀਕ ਹੈ। ਤਾਂ ਹੁਣ ਇਸ ਤੋਂ ਪਹਿਲਾਂ ਕਿ ਆਪਾਂ ਪ੍ਰੋਗਰਾਮ ਕਰੀਏ, ਮੈਂ ਦੀਪਕ ਸ਼ਾਸਤਰੀ ਜੀ ਨੂੰ ਬੇਨਤੀ ਕਰੂੰਗਾ। ਸ਼ਾਸਤਰੀ ਜੀ, ਹਾਂ, ਨਹੀਂ, ਤੁਹਾਡੇ ਦੋ ਸ਼ਬਦ ਆਪਣੇ ਨਾਲ ਲਗਾਉਣਾ। ਤੋ ਇਹ ਲੜਕੀ ਦਾ ਟੇਵਾ ਜਿਹੜਾ ਮਲੌਟ ਦਾ ਹੁੰਦਾ, ਬਿਲਕੁਲ ਫ੍ਰੀ ਦੇਖਦੇ ਆ। ਇਹ ਆਪਣਾ ਇਹ ਉਹਨਾਂ ਨੇ ਜਿਹੜਾ ਰੱਖਿਆ ਹੋਇਆ ਪਾਰਲੇ ਜੀ ਬਿਸਕੁਟ ਵਾਲੇ, ਇਹਨਾਂ ਦਾ ਬਨਾਰਸ ਦੇ ਵਿੱਚ ਹੈ। ਉਹਨਾਂ ਨੇ ਆਪਣੇ ਘਰ ਦੀ ਭੇਜੀ ਆ ਅੰਮ੍ਰਿਤਸਰ ਤੋਂ।
ਤੇ ਸਰਵ ਸ਼ਕਤੀ ਸੈਨਾ, ਸਰਵ ਸ਼ਕਤੀ ਸੈਨਾ ਜਿਹੜੀ ਕਿ ਸਾਡੀ ਰਾਸ਼ਟਰੀ ਪੂਰੇ ਭਾਰਤ ਵਿੱਚ ਚੱਲ ਰਹੀ ਆ ਔਰ 20 ਤਰੀਕ ਤੱਕ 20 ਸਟੇਟਾਂ ਦੇ ਵਿੱਚ, ਜਿਹਦੀ ਅਗਵਾਈ ਸਾਡੇ ਚਰਨਜੀਤ ਪਹਿਲਵਾਨ ਜੀ ਨੇ ਕੀਤੀ ਸੀ, ਅਸੀਂ ਵਰਿੰਦਾਵਨ ਬੱਸ ਭੇਜੀ। ਉਸ ਤੋਂ ਬਾਅਦ ਹਰ ਮਹੀਨੇ ਸਾਡੀ ਜਿਹੜੀ ਬੱਸ ਆ, ਸਾਡੀ ਪੂਰੀ ਟੀਮ ਜਿਹੜੀ ਆ, ਸ਼ਹਿਰੀ ਪ੍ਰਧਾਨ ਸਾਡੇ ਸੰਤੋਖ ਸਿੰਘ ਸੋਖਾ ਜੀ ਆ, ਜ਼ਿਲ੍ਹਾ ਪ੍ਰਧਾਨ ਸ਼ਾਸਤਰੀ ਔਰ ਬਾਕੀ ਟੀਮ, ਸਾਰਿਆਂ ਦੇ ਨਾਲ ਹੀ ਹਰ ਮਹੀਨੇ ਅਸੀਂ ਬੱਸ ਲੈ ਕੇ ਜਾਈਦੀ ਆ ਚਿੰਤਪੁਰਨੀ ਮਾਤਾ ਦੇ। ਔਰ ਇਸ ਵਾਰੀ 24 ਤਰੀਕ ਨੂੰ ਮਾਤਾ ਚਿੰਤਪੁਰਨੀ ਦੇ ਫਿਰ ਬੱਸ ਜਾ ਰਹੀ ਹੈ, ਜਿਹੜਾ ਕਿ ਅਸੀਂ ਸਿਰਫ 200 ਰੁਪਏ ਹੀ ਚਾਰਜ ਕਰੀਦਾ ਔਰ ਫਿਰ ਖਾਣਾ ਪੀਣਾ ਵਿੱਚ ਹੁੰਦਾ ਬਿਲਕੁਲ। ਤਾਂ ਸਰਵ ਸ਼ਕਤੀ ਸੈਨਾ ਤੁਹਾਡੇ ਵਰਗੇ ਬਿਲਕੁਲ ਸਹਿਯੋਗੀਆਂ ਦੇ ਨਾਲ ਬਹੁਤ ਹੀ ਵਧੀਆ ਉਪਰਾਲੇ ਜਿਹੜੇ ਆ ਕਰਦੇ ਆ ਔਰ ਕਰਦੇ ਹੀ।
ਲੋਹੜੀ ਦਾ ਪੂਰਾ ਗਿਫਟ ਸੈੱਟ ਜਿਹੜਾ ਵਾ, ਉਹ ਤਿਆਰ ਕੀਤਾ ਗਿਆ ਜੀ।
ਹਾਂਜੀ ਸਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਜੈ ਪੰਜਾਬ, ਜੈ ਭਾਰਤ, ਜੈ ਹਿੰਦ। ਅੱਜ ਲੋਹੜੀ ਦਾ ਤਿਉਹਾਰ ਜੋ ਕਿ ਧੀਆਂ ਦੇ ਲਈ, ਲੜਕੀਆਂ ਦੇ ਬਰਥ 'ਤੇ, ਜਨਮ ਹੋਣ 'ਤੇ ਮਨਾਇਆ ਜਾ ਰਿਹਾ ਔਰ ਲੜਕੇ ਲੜਕੀ ਦੇ ਫਰਕ ਨੂੰ ਖਤਮ ਕਰਕੇ ਧੀਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਔਰ ਇਹ ਤਿਉਹਾਰ ਜਿਹੜਾ ਧੀਆਂ ਦੇ ਲਈ ਲੋਹੜੀ ਪਾ ਕੇ ਖੁਸ਼ੀ ਮਨਾਈ ਜਾ ਰਹੀ ਆ, ਇਹ ਬਹੁਤ ਹੀ ਚੰਗਾ ਉਪਰਾਲਾ। ਇਹਦੇ ਲਈ ਸਰਬ ਸ਼ਕਤੀ ਸੈਨਾ ਬਹੁਤ ਹੀ ਵਧਾਈ ਦੀ ਪਾਤਰ ਆ। ਸਾਡੇ ਜਿੰਨੇ ਵੀ ਇਹ ਇੱਕ ਸਮਾਜਿਕ ਤਿਉਹਾਰ ਆ, ਸਾਡੇ ਜਿੰਨੇ ਵੀ ਏਰੀਏ ਦੇ MC ਸਾਹਿਬਾਨ, ਪਤਵੰਤੇ ਸੱਜਣ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਤਿਉਹਾਰ ਦੇ ਲਈ ਇੱਕ ਪੰਜਾਬੀ ਸੱਭਿਆਚਾਰ ਦਾ ਤੇ ਨਾਰਥ ਇੰਡੀਆ ਦਾ, ਪੂਰੇ ਉੱਤਰੀ ਭਾਰਤ ਦਾ ਇੱਕ ਹਿੱਸਾ ਹੈ। ਇਸ ਦੇ ਨਾਲ ਹੀ ਅੱਜ ਸੂਰਿਆ ਵੀ ਉੱਤਰਾਇਣ ਹੋ ਰਹੇ ਆ। ਕਿਹਾ ਇਹ ਜਾਂਦਾ ਕਿ ਵਿਸ਼ਨੂੰ ਜੀ ਨੇ ਆਪਣੀ, ਵਿਸ਼ਨੂੰ ਭਗਵਾਨ ਜੀ ਆਪਣੀ ਜ਼ਿੰਮੇਵਾਰੀ ਵਾਪਸ ਛੁੱਟੀਆਂ ਕੱਟ ਕੇ ਲੈ ਰਹੇ ਹੁੰਦੇ ਆ ਤੇ ਸਾਰੇ ਦਿਨ ਤਿਉਹਾਰ, ਖੁਸ਼ੀਆਂ ਦੇ ਪ੍ਰੋਗਰਾਮ ਚੱਲਣੇ ਸ਼ੁਰੂ ਹੋ ਜਾਣਗੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਿਉਹਾਰ ਇੱਕ ਰਿਤੂ ਪਰਿਵਰਤਨ, ਜਿਹਨੂੰ ਕਹਿ ਲਿਆ ਵੀ ਠੰਡ ਦੇ ਜਾਣ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਤੇ ਇਸ ਤਿਉਹਾਰ ਦੇ ਵਿੱਚ ਬਹੁਤ ਹੀ ਖੁਸ਼ੀਆਂ ਮਨਾਈਆਂ ਜਾਂਦੀਆਂ, ਸਾਰੇ ਪਰਿਵਾਰ ਇਕੱਠੇ ਹੁੰਦੇ ਆ। ਇਹ ਕੋਈ ਧਾਰਮਿਕ ਨਹੀਂ ਬਲਕਿ ਸਮਾਜਿਕ ਤੇ ਸਾਰੇ ਪਰਿਵਾਰਾਂ ਨੂੰ, ਸਾਰੇ ਸਮਾਜ ਨੂੰ ਇਕੱਠਾ ਕਰਨ ਦਾ ਤਿਉਹਾਰ ਹੈ। ਇਸ ਤਿਉਹਾਰ ਨੂੰ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਇਸ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਭਗਤਪੁਰਾ ਵਿਖੇ ਸਰਵ ਸ਼ਕਤੀ ਸੈਨਾ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ 11 ਧੀਆਂ ਦੀ ਲੋਹੜੀ ਪਾਈ ਗਈ ਹੈ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਪੁੱਤਰਾਂ ਦੇ ਨਾਲ ਨਾਲ ਧੀਆਂ ਦੀਆਂ ਵੀ ਲੋਹੜੀ ਪਾਉਣੀ ਚਾਹੀਦੀ ਹੈ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ ਅਤੇ ਮੈਂ ਸਾਰਿਆਂ ਨੂੰ ਇਸ ਉਪਰਾਲੇ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਧੰਨਵਾਦ।
ਜੈ ਸ਼੍ਰੀ ਰਾਮ। ਅੱਜ ਸਰਵ ਸ਼ਕਤੀ ਸੈਨਾ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਹੈ। 11 ਧੀਆਂ ਦੀ ਲੋਹੜੀ ਪਾਈ ਗਈ ਹੈ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਲੋਹੜੀ ਦੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਅੱਜ ਸਰਬ ਸ਼ਕਤੀ ਸੈਨਾ ਫਗਵਾੜਾ ਵੱਲੋਂ ਭਗਤਪੁਰਾ ਰੋਡ ਫਗਵਾੜਾ ਵਿਖੇ 11 ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਧੀਆਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਗਿਆ। ਸਰਬ ਸ਼ਕਤੀ ਸੈਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਨ੍ਹਾਂ ਨੇ ਇਹ ਤਿਉਹਾਰ ਮਨਾਇਆ ਔਰ ਅੱਗੇ ਵੀ ਇਹ ਤਿਉਹਾਰ ਮਨਾਉਂਦੀ ਰਹੇਗੀ। ਤੇ ਕੁੱਖ ਵਿੱਚ ਧੀ, ਧਰਤੀ 'ਚ ਪਾਣੀ, ਨਾ ਸਮਝੋ ਤਾਂ ਖਤਮ ਕਹਾਣੀ। ਇਹਦਾ ਬਹੁਤ ਮਹੱਤਵ ਆ। ਜੇ ਆਪਾਂ ਧੀ ਨੂੰ ਕੁੱਖ 'ਚ ਮਾਰ ਦਿੰਦੇ ਆ ਤਾਂ ਸਮਝੋ ਸਾਰਾ ਵੰਸ਼ ਖਰਾਬ ਹੋ ਜਾਂਦਾ ਹੈ, ਤੇ ਜੇ ਧਰਤੀ 'ਚ ਪਾਣੀ ਖਤਮ ਹੋ ਗਿਆ, ਸਮਝੋ ਸੰਸਾਰ ਖਤਮ ਹੋ ਗਿਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਬਹੁਤ ਵਧੀਆ।
ਜੈ ਸ਼੍ਰੀ ਰਾਮ ਜੀ। ਅੱਜ ਸਰਵ ਸ਼ਕਤੀ ਸੈਨਾ ਵੱਲੋਂ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ 11 ਧੀਆਂ ਦੀ ਲੋਹੜੀ ਦਾ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ। ਔਰ ਛੋਟੇ ਬੱਚਿਆਂ ਦੀ ਲੋਹੜੀ ਸਾਰਿਆਂ ਨੂੰ ਹੀ ਪਾਉਣੀ ਚਾਹੀਦੀ ਹੈ। ਬੱਚਿਆਂ ਦਾ ਤਿਉਹਾਰ ਸਾਰੇ ਮਨਾਉਂਦੇ, ਪਰ ਬੱਚਿਆਂ ਲਈ ਤਿਉਹਾਰ ਸਾਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਔਰ ਸਾਡੀ ਪੂਰੀ ਸਾਰੀ ਟੀਮ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਔਰ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਭੱਠੀ ਵਾਲਾ ਮੇਰੀ ਧੀ ਵਿਆਹੀ ਤੇ ਸ਼ੱਕਰ ਪਾਈ, ਦਾ ਮਜ਼ਾ।
ਉਹ ਟਿੱਪੀ ਖੇਲਣ ਵਾਲਾ, ਉਹ ਟਿੱਪੀ ਕਿੱਥੇ ਖੇਲੇ? ਲਾਹੌਰ ਸ਼ਹਿਰ ਖੇਲੇ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ, ਮੇਰੇ ਮਨ ਨੂੰ ਲੱਗੇ ਮੋਤੀ, ਮੈਂ ਵੱਡੇ ਸਾਹਿਬ ਦੀ ਪੋਤੀ। ਕੇ ਮਾਈ ਲੋਹੜੀ।
ਕਿਹੜੇ ਵੇਲੇ ਦੀਆਂ ਆਈਆਂ? ਸੁੰਦਰ ਮੁੰਦਰੀਏ, ਹੋ ਤੇਰਾ ਕੌਣ ਵਿਚਾਰਾ, ਉਹ ਦੁੱਲਾ ਭੱਟੀ ਆਇਆ, ਦੁੱਲੇ ਦੀ ਧੀ ਵਿਆਹੀ, ਉਹ ਸੇਰ ਸ਼ੱਕਰ ਪਾਈ। ਹੋਏ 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 ਹੋਏ।
ਸਿਪਾਹੀ ਫੜ ਕੇ ਲੈ ਗਏ।